ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਾਬਕਾ ਸਕੱਤਰ ਅਤੇ ਬੁਲਾਰੇ ਮਨਦੀਪ ਸਿੰਘ ਮੰਨਾ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਹਾਲਾਤ ਅਜਿਹੇ ਹੋ ਗਏ ਹਨ ਕਿ ਮੰਤਰੀ, ਵਿਧਾਇਕ ਅਤੇ ਕਈ ਨੇਤਾ ਹੁਣ ਚੋਰ ਉਚੱਕਿਆਂ ਦਾ ਸਾਥ ਦੇ ਰਹੇ ਹਨ। ਲੁੱਟਮਾਰ ਕਰਨ ਵਾਲਿਆਂ ਨੂੰ ਜੇਕਰ ਪੁਲਿਸ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਨੇਤਾ ਪੁਲਿਸ ਦੇ ਕੰਮ ਵਿੱਚ ਦਖਲਅੰਦਾਜ਼ੀ ਕਰਦੇ ਹੋਏ ਉਹਨਾਂ ਦੇ ਕੰਮ ਵਿੱਚ ਰੋਕ ਲਗਾ ਰਹੀ ਹੈ। ਸੱਤਾਧਾਰੀ ਨੇਤਾਵਾਂ ਦੁਆਰਾ ਪੁਲਿਸ ਦੇ ਕੰਮਕਾਜ ਵਿੱਚ ਅੜਿੱਕਾ ਬਣਿਆ ਜਾ ਰਿਹਾ ਹੈ। ਇਸ ਮੌਕੇ ਤੇ ਮਨਦੀਪ ਸਿੰਘ ਮੰਨਾ, ਪੀੜਤ ਸੰਜੀਵ ਖੰਨਾ ਅਤੇ ਜਾਂਚ ਅਧਿਕਾਰੀ ਜਗਮੋਹਨ ਸਿੰਘ ਨੇ ਕਿਹਾ।
ਇਹ ਇਕੱਤੀ ਲੱਖ ਰੁਪਏ ਦੀ ਇਹਨਾਂ ਦੇ ਘਰ ਚੋਰੀ ਹੋਈ ਸੀਗੀ, ਜਿਹਦੇ ਵਿੱਚੋਂ ਦੋ ਬੰਦੇ ਫੜੇ ਗਏ ਸੀਗੇ। ਇੱਕ ਬੰਦਾ ਜਿਹੜਾ ਮਾਸਟਰਮਾਈਂਡ ਸੀਗਾ ਉਹ ਭੱਜ ਗਿਆ। ਦੋ ਬੰਦਿਆਂ ਨੇ ਆਪਣੇ ਬਿਆਨਾਂ 'ਚ ਦੱਸਿਆ, ਪੁਲਿਸ ਨੇ ਰਜਿਸਟਰੀਆਂ ਜਿਹੜੀਆਂ ਰਿਕਵਰ ਕਰ ਲਈਆਂ, ਕਿ ਉਸ ਬੰਦੇ ਨੇ ਇੱਕ ਵੀਹ ਲੱਖ ਰੁਪਏ ਦਾ ਪਲਾਟ ਲੈ ਲਿਆ ਕਿਸੇ ਕਲੋਨੀ ਦੇ ਵਿੱਚ, ਜਿਹਦੀ ਰਜਿਸਟਰੀ ਢਾਈ ਲੱਖ ਰੁਪਏ 'ਚ ਹੋਈ। ਸੇਮ ਇੱਕ ਹੋਰ ਪਲਾਟ ਆ ਉੱਥੇ, ਉਹਦਾ ਉਹਨੇ ਬਿਆਨਾ ਅਠੱਤਰ ਸੌ ਰੁਪਏ ਪ੍ਰਤੀ ਵਰਗ ਗਜ ਦੇ ਹਿਸਾਬ ਨਾਲ ਕੀਤਾ। ਮਤਲਬ ਪਹਿਲੀ ਗੱਲ ਤੇ ਵੇਖਣ ਵਾਲੀ ਇਹ ਹੈ ਕਿ ਰੈਵਨਿਊ ਨੂੰ ਕਿੰਨਾ ਚੂਨਾ, ਇਨਕਮ ਟੈਕਸ ਵਿਭਾਗ ਉਹ ਉਹ ਵੀ ਇੱਧਰ ਧਿਆਨ ਦੇਵੇ। ਇਹ ਸਾਰਾ ਕੁਝ ਸੋਚਣ ਵਾਲੀਆਂ ਗੱਲਾਂ ਸੀਗੀਆਂ ਕਿ ਇਸ ਤੋਂ ਬਾਅਦ ਵੀ ਇੱਕ ਕਬਾੜੀ ਕੋਲ ਮੇਰੇ ਖਿਆਲ ਚੋਰ ਸਮਾਨ ਵੇਚ ਆਵੇ ਤੇ ਪੁਲਿਸ ਉਹਨੂੰ ਚੁੱਕ ਲਿਆਉਂਦੀ ਹੈ। ਇੱਕ ਬੰਦੇ ਕੋਲ ਸਾਢੇ ਸਤਾਰਾਂ ਲੱਖ ਰੁਪਈਆ ਦੋ ਨੰਬਰ ਦਾ ਪਿਆ, ਇਹਨਾਂ ਦੀ ਚੋਰੀ ਦਾ ਪਿਆ, ਉਹਨੂੰ ਕਿਉਂ ਨਹੀਂ ਫੜਿਆ ਜਾ ਰਿਹਾ? ਉਹ ਇਸ ਕਰਕੇ ਨਹੀਂ ਸੀ ਫੜਿਆ ਜਾ ਰਿਹਾ ਕਿ ਪਹਿਲਾਂ ਸਾਰ ਗੁਰਜੀਤ ਸਿੰਘ ਔਜਲਾ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਮਪੀ ਇਹਨਾਂ ਦੇ ਨਾਲ ਸਟੈਂਡ ਕਰਦੇ ਸੀਗੇ ਕਿ ਇਹ ਰਿਕਵਰੀ ਜਿਹੜੀ ਪੁਲਿਸ ਕਰਕੇ ਦੇਵੇ ਜਾਂ ਪੁਲਿਸ ਪੈਸੇ ਖਾ ਚੁੱਕੀ ਹੈ। ਪੁਲਿਸ ਤੇ ਉਹਨਾਂ ਬਥੇਰੇ ਇਲਜ਼ਾਮ ਲਾਏ। ਚਲੋ ਪੁਲਿਸ ਕਰਦੀ ਆ ਨਹੀਂ ਕਰਦੀ ਉਹਨਾਂ ਦੀ ਸੋਚ ਆ, ਕਰਦੀ ਵੀ ਹੋਣੀ, ਸਾਰੀ ਪੁਲਿਸ ਚੰਗੀ ਵੀ ਨਹੀਂ ਹੈਗੀ ਤੇ ਮਾੜੀ ਵੀ ਨਹੀਂ ਹੈਗੀ। ਪਰ ਜਦੋਂ ਚੋਰੀ ਫੜੀ ਗਈ ਆ ਤੇ ਔਜਲਾ ਸਾਹਿਬ ਦਾ ਇੱਕਦਮ ਹੀ ਯੂ ਟਰਨ ਵੱਜ ਜਾਂਦਾ। ਉਹ ਇਹ ਪੁਲਿਸ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਨੇ ਡੀਸੀਪੀ ਨੂੰ ਫੋਨ ਕਰਕੇ ਕਿ ਕੋਲੋਨਾਈਜ਼ਰ ਕੋਲੋਂ ਉਨੀ ਦੇਰ ਪੈਸੇ ਰਿਕਵਰ ਨਹੀਂ ਕਰਨੇ ਜਿੰਨਾ ਚਿਰ ਚੋਰ ਨਹੀਂ ਫੜਿਆ ਜਾਂਦਾ, ਉਹਨਾਂ ਨੂੰ ਰਜਿਸਟਰੀ ਵਾਪਸ ਨਹੀਂ ਕਰਕੇ ਦਿੰਦਾ। ਡੀ ਡੀਸੀਪੀ ਸਾਹਿਬ ਨੇ ਵੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਢਾਈ ਲੱਖ ਰੁਪਈਆ ਤੇ ਮੰਨ ਲਿਆ ਇੱਕ ਨੰਬਰ 'ਚ ਹੈ, ਸਾਢੇ ਸਤਾਰਾਂ ਲੱਖ ਰੁਪਈਆ ਉਹਦੇ ਕੋਲ ਦੋ ਨੰਬਰ 'ਚ ਹੈ, ਉਹ ਰਿਕਵਰ ਕਰਨਾ ਬਣਦਾ। ਇਹੀ ਸਾਡੀ ਡਿਮਾਂਡ ਹੈ ਕਿ ਉਹਨੂੰ ਕਿਉਂ ਛੱਡਿਆ ਜਾ ਰਿਹਾ, ਕਿਸ ਬਿਨਾਹ ਦੇ ਉੱਤੇ ਛੱਡਿਆ ਜਾ ਰਿਹਾ। ਕਦੀ ਗੁਰਜੀਤ ਸਿੰਘ ਔਜਲਾ ਫੋਨ ਕਰ ਦਿੰਦੇ ਨੇ, ਕਦੀ ਸਾਡੇ ਆ ਜਿਹੜੇ ਦਿਹਾਤੀ ਖੇਤਰ ਦੇ ਮੰਤਰੀ ਨੇ ਸੁੱਖ ਸਰਕਾਰੀਆ ਜੀ, ਉਹਨਾਂ ਦਾ ਓਐਸਡੀ ਚੁੱਕ ਕੇ ਫੋਨ ਕਰ ਦਿੰਦਾ, ਇਹਨਾਂ ਨੂੰ ਬੁਲਾਉਣਾ ਨਹੀਂ। ਕਿ ਪੁਲਿਸ ਦੇ ਉੱਤੇ ਪੋਲੀਟੀਕਲ ਸਿਸਟਮ ਇੰਨਾ ਜ਼ਿਆਦਾ ਹਾਵੀ ਹੈ। ਤੇ ਫਿਰ ਤੇ ਮੈਂ ਕੈਪਟਨ ਅਮਰਿੰਦਰ ਸਿੰਘ ਤੋਂ ਇਹ ਮੰਗ ਕਰਦਾ ਕਿ ਜਿੰਨੇ ਵੀ ਥਾਣੇ ਨੇ, ਜਿੰਨੀਆਂ ਵੀ ਡੀਐਸਪੀ ਜਾਂ ਐਡਮਿਨਿਸਟ੍ਰੇਸ਼ਨ ਦੀਆਂ ਪੋਸਟਾਂ ਨੇ, ਉਹਦੇ ਉੱਤੇ ਕਾਂਗਰਸੀ ਕਾਂਗਰਸੀ ਵਰਕਰਾਂ ਨੂੰ ਠੇਕੇ ਤੇ ਭਰਤੀ ਕਰਕੇ ਬਿਠਾ ਦਿਓ ਕਿ ਆਪੇ ਹੀ ਤਫਤੀਸ਼ ਕਰ ਲਿਆ ਕਰਨ, ਆਪੇ ਹੀ ਜਾਂਚ ਕਰ ਲਿਆ ਕਰਨ ਤੇ ਆਪੇ ਨਤੀਜਾ ਦੇ ਦਿਆ ਕਰਨ। ਵਪਾਰੀਆਂ ਦਾ ਤਾਂ ਕੋਈ ਹਾਲ ਹੀ ਨਹੀਂ ਰਹਿ ਗਿਆ। ਇਹੀ ਉਹ ਵਪਾਰੀ ਹੈ ਸਰਕਾਰ ਭੁੱਲੇ ਨਾ, ਜਿੰਨਾ ਕੋਲ ਟੈਕਸ ਲੈ ਕੇ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕਰ ਸਕਦੀ ਹੈ, ਤੇ ਵਪਾਰੀ ਤੇ ਇੱਥੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ। ਵਪਾਰੀਆਂ ਦੀ ਤੇ ਉਹ ਦੁਰਗਤ ਕੀਤੀ ਪਈ ਆ। ਇਸ ਕਰਕੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਆ ਔਰ ਮੇਰੀ ਪੁਲਿਸ ਕਮਿਸ਼ਨਰ ਕੋਲੋਂ ਡਿਮਾਂਡ ਹੈ ਕਿ ਉਹ ਜਿਸ ਤਰ੍ਹਾਂ ਪੇਨ ਲੈ ਕੇ ਵਿਜ਼ਿਟ ਕਰਕੇ ਉਹਨਾਂ ਚੋਰੀ ਟਰੇਸ ਕੀਤੀ ਹੈ, ਉਹ ਉਸੇ ਤਰੀਕੇ ਹੀ ਇਹਨਾਂ ਦੇ ਘਰ ਦੇ ਵਿੱਚ ਵਿਆਹ ਹੈ ਮਾਰਚ ਦੇ ਵਿੱਚ, ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਦੇ ਪੈਸੇ ਰਿਕਵਰ ਕਰਾਉਣ।
ਅ, ਦੁਰਘਟਨਾ ਇਹੀ ਸੀਗੀ ਜੀ ਕਿ ਛੱਬੀ ਸਤਾਈ ਨਵੰਬਰ ਨੂੰ ਸਾਡੇ ਘਰ ਚੋਰੀ ਹੋਈ ਸੀ। ਰੁਪਈਆ ਇਕੱਤੀ ਲੱਖ ਚੋਰੀ ਕੀਤਾ ਸੀ ਮੁੰਡੇ ਲੱਕੀ ਨੇ, ਜਿਹੜਾ ਵੀ ਬਾਅਦ ਚੋਂ ਇਹਨਾਂ ਨੇ ਪੁਲਿਸ ਵਾਲੇ ਨੇ ਜ਼ਾਹਿਰ ਵੀ ਕੀਤਾ ਕਿ ਜੀ ਆਪਾਂ ਜਿਹੜਾ ਚੋਰੀ ਫੜ ਲਈ ਹੈ, ਲੇਕਿਨ ਹਾਲੇ ਤੱਕ ਸਾਨੂੰ ਇੱਕ ਰੁਪਈਆ ਵੀ ਉਹਦੇ ਵਿੱਚੋਂ ਰਿਕਵਰ ਨਹੀਂ ਹੋਇਆ। ਤੇ ਉਹ ਸਾਨੂੰ ਉਸ ਚੀਜ਼ ਦਾ ਜਵਾਬ ਚਾਹੀਦਾ ਕਿ ਸਾਡੇ ਰੁਪਈਏ ਕਿੱਥੇ ਨੇ, ਉਹ ਰਿਕਵਰ ਕਿਉਂ ਨਹੀਂ ਹੋਣ ਡੇ ਹਾਲੇ ਤੱਕ।
ਪੁਲਿਸ ਨੇ ਕੀ ਦੱਸਿਆ, ਕਿੱਥੇ ਗਏ ਪੈਸੇ?
ਪੁਲਿਸ ਕਹਿੰਦੀ ਹੈ ਜੀ ਕਿ ਇੱਕ ਪਲਾਟ ਲੈ ਲਿਆ ਮੁੰਡੇ ਨੇ, ਅ, ਲੱਕੀ ਨੇ। ਉਹ ਪਲਾਟ ਸੀਗਾ ਕੋਈ ਵੀਹ ਕੁ ਲੱਖ ਰੁਪਏ ਦਾ। ਉਹ ਵੀਹ ਲੱਖ ਚੋਂ ਉਹਦੀ ਰਜਿਸਟਰੀ ਹੋਈ ਹੈ ਦੋ ਲੱਖ ਰੁਪਏ ਦੀ, ਤੇ ਬਾਕੀ ਜਿਹੜਾ ਅਠਾਰਾਂ ਲੱਖ ਰੁਪਈਆ ਦੋ ਨੰਬਰ 'ਚ ਲਿੱਤਾ ਗਿਆ। ਤੇ ਉਹ ਸਾਨੂੰ ਰਿਕਵਰੀ ਅਸੀਂ ਕਹਿੰਦੇ ਆ ਜੀ, ਸਾਨੂੰ ਜਿਹੜੇ ਦੋ ਦੋ ਨੰਬਰ ਦੇ ਪੈਸੇ ਨੇ, ਜਿਹੜੇ ਉਹ ਦੋ ਨੰਬਰ 'ਚ ਲਿੱਤੇ ਨੇ, ਉਹ ਸਾਨੂੰ ਕੈਸ਼ ਦਿੱਤੇ ਜਾਣ, ਤੇ ਜਿਹੜਾ ਬਾਕੀ ਦੋ ਲੱਖ ਰੁਪਈਆ ਬਚਦਾ ਉਹ ਸਾਨੂੰ ਅ, ਭਾਵੇਂ ਕੋਰਟ ਰਾਹੀਂ ਦਿੱਤਾ ਦਿੱਤਾ ਜਾਵੇ।
ਕਿਉਂ ਪੈਸਾ ਕਿਉਂ ਘਰ ਸੀ ਮੈਂ?
ਸਰ, ਮੈਰਿਜ ਸੀਗੀ ਘਰੇ ਤੇ ਇਸ ਕਰਕੇ ਪੈਸਾ ਰੱਖਿਆ ਹੋਇਆ ਸੀ ਜੀ ਘਰ, ਹੋਰ ਕੋਈ ਗੱਲ ਨਹੀਂ ਸੀ ਜੀ। ਤੇ ਸਾਰਾ ਪੈਸਾ ਵੀ ਇੱਕ ਨੰਬਰ ਦਾ, ਕੋਈ ਦੋ ਨੰਬਰ ਦਾ ਰੁਪਈਆ ਵੀ ਨਹੀਂ ਹੈਗਾ ਇੱਕ ਇਹਦੇ ਵਿੱਚ ਉਹਦੇ ਵਿੱਚੋਂ।
ਜਿਹੜੀ ਇਕੱਤੀ ਲੱਖ ਦੀ ਚੋਰੀ ਹੋਈ ਹੈ, ਇਹਦੇ ਵਿੱਚ ਜਿਹੜੀ ਆ ਹੁਣ ਤੱਕ ਅਸੀਂ ਜਿਹੜੇ ਦੋ ਅਕਿਊਜ਼ਡ ਫੜ ਚੁੱਕੇ ਆ। ਜਿਹੜਾ ਮੇਨ ਅਕਿਊਜ਼ਡ ਸੀਗਾ, ਜਿਹੜਾ ਮਾਸਟਰ ਮਾਈਂਡਡ ਸੀਗਾ, ਅਸੀਂ ਉਹਦੇ ਲਈ ਅਲੱਗ-ਅਲੱਗ ਟੀਮਾਂ ਜਿਹੜੀਆਂ ਲਾਈਆਂ ਹੈਗੀਆਂ। ਜਲਦੀ ਜਿਹੜਾ ਅਸੀਂ ਉਹਨੂੰ ਵੀ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚੋਂ ਜਿਹੜਾ ਅਸੀਂ ਨੱਬੇ ਹਜ਼ਾਰ ਰੁਪਏ ਦੀ ਜਿਹੜੀ ਹੈ ਰਿਕਵਰੀ ਕਰ ਲਈ ਹੈ। ਦੋ ਲੱਖ ਰੁਪਏ ਦਾ ਬਿਆਨਾ ਸੀ ਔਰ ਇਹ ਵੀ ਪਤਾ ਲੱਗਿਆ ਕਿ ਇੱਕ ਉਹਨਾਂ ਨੇ ਰਜਿਸਟਰੀ ਕਰਾਈ ਸੀਗੀ। ਜਦੋਂ ਮੇਨ ਅਕਿਊਜ਼ਡ ਫੜਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਐਸਟੈਬਲਿਸ਼ ਹੋ ਜਾਊਗਾ ਵੀ ਉਹਨੇ ਜਿਹੜੇ ਪੈਸੇ ਸੀ ਕਿੱਥੇ ਕਿੱਥੇ ਖਰਚ ਕੀਤੇ ਸੀ।
ਤੇ ਉਹ ਰਜਿਸਟਰੀ ਰਜਿਸਟਰੀ ਜਿਹੜੀ ਹੈ ਕੈਂਸਲ ਕਰਾਈ ਜਾਏਗੀ, ਕੀ ਕੀਤਾ ਜਾ ਰਿਹਾ? ਉਹ ਕਹਿੰਦੇ ਕਿ ਰਜਿਸਟਰੀ ਕਿਉਂ ਨਹੀਂ ਕੈਂਸਲ ਕਰਾਈ ਜਾ ਰਹੀ?
ਬੇਸਿਕਲੀ ਇਹ ਹੈਗਾ ਕਿ ਜਿੰਨੀ ਦੇਰ ਤੱਕ ਮੇਨ ਅਕਿਊਜ਼ਡ ਆ, ਉਸ ਤੋਂ ਬਾਅਦ ਐਸਟੈਬਲਿਸ਼ ਹੋਊਗਾ ਵੀ ਉਹਨੇ ਰਜਿਸਟਰੀ ਜਿਹੜੀ ਹੈਗੀ ਆ ਕਰਵਾਈ ਆ ਤੇ ਉਹ ਪੈਸੇ ਕਿੱਥੋਂ ਆਏ ਸੀਗੇ। ਉਸ ਤੋਂ ਬਾਅਦ ਹੀ ਜਿਹੜਾ ਅੱਗੇ ਜਿਹੜਾ ਫਰਦਰ ਜਿਹੜੀ ਹੈ ਐਕਸ਼ਨ ਲਿਆ ਜਾਵੇਗਾ।
ਤੇ ਸਰ, ਉਹਦੇ ਵਿੱਚ ਜਿਹੜਾ ਹੈਗਾ ਕਿ ਉਹ ਕਹਿੰਦੇ ਪੋਲੀਟੀਕਲ ਪ੍ਰੈਸ਼ਰ ਕਰਕੇ ਨਹੀਂ ਬੰਦਾ ਫੜਿਆ ਜਾ
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਦੋ ਬੰਦੇ ਅਸੀਂ ਪਹਿਲਾਂ ਆਲਰੇਡੀ ਫੜੇ ਹੈਗੇ ਆ, ਜਿਹੜੇ ਅਸੀਂ ਜਿਨ੍ਹਾਂ ਤੋਂ ਰਿਕਵਰੀ ਵੀ ਕੀਤੀ ਆ, ਔਰ ਜਿਹੜਾ ਹੈਗਾ ਹੁਣ ਤੱਕ ਜਿਹੜਾ ਪੁਲਿਸ ਦੀ ਬੜੀ ਵੱਡੀ ਅਚੀਵਮੈਂਟ ਹੈ ਕਿ ਬੜੀ ਜਲਦੀ ਜਿਹੜਾ ਹੈਗਾ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਆ, ਦੂਜੇ ਲਈ ਅਸੀਂ ਜਿਹੜੇ ਉਹਦੇ ਵਾਰੰਟ ਵੀ ਲਏ ਆ ਤੇ ਔਰ ਜਲਦੀ ਹੀ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਜੀ। ਸਰ, ਉਹ ਕਹਿੰਦੇ ਜੀ ਕਿ ਜਿਹੜਾ ਹੈਗਾ ਕੋਲੋਨਾਈਜ਼ਰ ਨੂੰ ਕਿਉਂ ਨਹੀਂ ਇਹਦੇ ਵਿੱਚ ਸ਼ਾਮਲ ਕੀਤਾ ਗਿਆ ਸ਼ਾਮੇ ਤਫਤੀਸ਼ 'ਚ?
ਅਲਟੀਮੇਟਲੀ ਜਿੰਨੀ ਦੇਰ ਤੱਕ ਮੇਨ ਅਕਿਊਜ਼ਡ ਜਿਹੜਾ ਹੈਗਾ ਉਹ ਫੜਿਆ ਨਹੀਂ ਜਾਂਦਾ ਹੈਗਾ, ਉਸ ਤੋਂ ਬਾਅਦ ਐਸਟੈਬਲਿਸ਼ ਹੋਊਗਾ ਕਿ ਉਹਨੇ ਜਿਹੜੀ ਹੈ ਇਸ ਪੈਸਿਆਂ ਦਾ ਕੀ ਖਰੀਦਿਆ। ਹਜੇ ਤੱਕ ਜਿਹੜਾ ਹੈਗਾ ਕਿ ਸਫਾ ਮਿਸਲ ਦੇ ਆਉਣ ਤੋਂ ਬਾਅਦ ਹੀ ਜਿਹੜਾ ਹੈਗਾ ਅਗਲਾ ਜਿਹੜਾ ਐਕਸ਼ਨ ਲਿਆ ਜਾਊਗਾ।
ਉਹਦੇ ਤੇ ਕਾਰਵਾਈ ਨੂੰ ਹੋਰ ਤੇਜ਼ ਤਿੱਖਾ ਕਰਨ ਵਾਸਤੇ ਕੀ ਕਾਰਵਾਈ ਕੀਤੀ?
ਨਹੀਂ, ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇਹਦੇ ਲਈ ਅਸੀਂ ਸਪੈਸ਼ਲ ਆਪਣੀ ਇਨਵੈਸਟੀਗੇਸ਼ਨ ਟੀਮ ਲਾਈ ਆ, ਜਲਦੀ ਜਿਹੜਾ ਅਸੀਂ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ।